ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀ ਠੀਕ ਠਾਕ ਆ ਪਰਮਾਤਮਾ ਦੀ ਮਿਹਰ ਨਾਲ। ਅੱਜ ਆਪਾਂ ਤੁਹਾਡੇ ਲਈ ਹੋਰ ਬੁਣਤੀ ਲੈ ਕੇ ਆਏ ਹਾਂ ਇੱਕ। ਬਹੁਤ ਸੋਹਣੀ ਬੁਣਤੀ ਆ ਇਹ ਨਾ। ਇਹ ਮੇਰੀ ਨੂੰਹ ਦੀ ਕੋਟੀ ਆ। ਅੱਗੇ ਮੈਂ ਜਦੋਂ ਗਾਂਹ ਬਣੂਗੀ ਬੜੀ ਸੋਹਣੀ ਲੱਗੂਗੀ ਉਦੋਂ। ਇਹ ਆਪਾਂ ਆਹ ਗਲੇ 'ਤੇ ਆਹ ਇੱਕ ਚੀਜ਼ ਆਉਂਦੀ ਵਿਚਾਲੇ ਆ ਇਕੱਲਾ ਸੰਗਲ ਜਿਹਾ, ਇਹ ਆਪਾਂ ਗਲੇ ਦੇ ਦੋਨੋਂ ਪਾਸੇ ਘੁਮਾ ਦੇਣਾ ਇਹ। ਉਹ ਵੀ ਬੁਣ ਕੇ ਬਣਾ ਕੇ ਦਿਖਾਉਂਗੀ। ਅਤੇ ਇਹ ਮੇਰੀ ਨੂੰਹ ਨੂੰ ਬਹੁਤ ਸ਼ੌਂਕ ਆ ਘਰੇ ਬੁਣੀਆਂ ਕੋਟੀਆਂ ਦਾ, ਅਤੇ ਉਹਦਾ ਕੰਮ ਵੀ ਕੁਛ ਇਹੋ ਜਿਹਾ, ਡੇ ਕੇਅਰ ਦਾ ਕੰਮ ਆ, ਉਹ ਪਾ ਸਕਦੀ ਹੈ। ਨਹੀਂ ਆਮ ਤਾਂ ਕਈਆਂ ਕੰਮਾਂ 'ਤੇ ਜਿਵੇਂ ਫੈਕਟਰੀਆਂ ਦੇ ਵਿੱਚ ਨਹੀਂ ਪਾ ਸਕਦਾ ਬੰਦਾ ਆਹ ਹਲਕੀ ਜਿਹੀ ਕੋਟੀ, ਜ਼ਿਆਦਾ ਮੋਟੇ ਪਾਉਣੇ ਪੈਂਦੇ ਆ, ਪਰ ਉਹਦਾ ਕੰਮ ਇਹੋ ਜਿਹਾ ਉਹ ਪਾ ਸਕਦੀ ਆ। ਆਹ ਉਹਦੇ ਲੋਅਰ ਜੀਨ ਦੇ ਨਾਲ ਪਾ ਜਾਂਦੀ ਹੈ ਟੋਪ ਵਾਂਗੂ। ਅਤੇ ਇਹ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਬੁਣ ਕੇ ਦਿਖਾ ਦਿੰਦੇ ਹਾਂ। ਬਾਕੀ ਤਾਂ ਜਿਹੜੀ ਕੋਈ ਭੈਣ ਜਾਣਕਾਰ ਆ ਉਹ ਤਾਂ ਦੇਖ ਕੇ ਵੀ ਬਣਾ ਲੈਂਦੀ ਆ ਇਹਨੂੰ। ਆਹ ਦੇਖੋ ਇਸ ਤਰ੍ਹਾਂ ਸੰਗਲ ਜਿਹਾ। ਅਤੇ ਇਹ ਜੋਟੇ ਤਾਂ ਤੁਸੀਂ ਜਿੰਨੇ ਰੱਖਣੇ ਆ ਆਪਦੇ ਹਿਸਾਬ ਨਾਲ ਰੱਖਣੇ ਆ, ਜਿੰਨੇ ਤੁਹਾਨੂੰ ਚਾਹੀਦੇ ਆ। ਫਿਰ ਇਹ 13 ਕੁੰਡਿਆਂ ਦੀ ਆ ਇਕੱਲਾ ਆਹ ਵਾਲਾ, ਆਹ 13 ਕੁੰਡਿਆਂ 'ਚ ਪੈਂਦਾ ਇਹ। ਆਹ ਦੋ ਨਾਲ ਪੁੱਠੇ ਹੋ ਗਏ ਅਤੇ ਆਹ ਤਿੰਨ ਤਿੰਨ ਕੁੰਡਿਆਂ ਦਾ ਆਹ ਹੋ ਗਏ, 9 ਕੁੰਡਿਆਂ ਦੀ ਆਹ ਬਣ ਗਈ ਸੰਗਲ ਜਿਹਾ। ਦੋ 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 ਕੁੰਡੇ ਪੁੱਠੇ ਹੋ ਗਏ ਨਾਲ, 13 ਕੁੰਡਿਆਂ 'ਚ ਬਣਦੀ ਹੈ ਬੁਣਤੀ ਇਹ। ਬਾਕੀ ਫਿਰ ਇਹਨੂੰ ਇਹ ਤਾਂ ਇੰਨੇ ਦੀ ਬਣਦੀ, ਜ਼ਿਆਦਾ ਮੋਟਾ ਜਿਹਾ ਫਿਰ ਨਹੀਂ ਸੰਗਲ ਜਿਹਾ ਚੰਗਾ ਲੱਗਦਾ। ਅਤੇ ਆਪਾਂ ਇਸ ਤਰ੍ਹਾਂ ਵੀ ਕਿੰਨੀ ਸੋਹਣੀ ਬੁਣਤੀ ਆ। ਇਹ ਮੈਂ ਤੁਹਾਨੂੰ ਥੋੜ੍ਹੀ ਜਿਹੀ ਬੁਣ ਕੇ ਵੀ ਦਿਖਾ ਦਿੰਦੀ ਹਾਂ, ਪਰ ਇਹ ਜਿਹੜਾ ਕੋਈ ਜਾਣਕਾਰ ਬੰਦਾ ਉਹ ਤਾਂ ਛੇਤੀ ਪਤਾ ਲੱਗ ਜਾਂਦਾ, ਆਮ ਦੂਜੇ ਨੂੰ ਘੱਟ ਲੱਗਦਾ। ਇਹ ਆਪਾਂ ਓਨੇ ਰੱਖੇ ਜਿੰਨੇ ਕੁ ਮੋਢਿਆਂ ਦੀ ਕਾਟ ਪਾਉਣੀ ਆ, ਉਸ ਹਿਸਾਬ ਨਾਲ ਰੱਖੇ ਆਪਾਂ। ਆਹ ਦੇਖੋ, ਇਹ ਦੋ ਦੋ ਤਿੰਨ ਦੋ ਕੁ ਜੋਟੇ ਵੱਜ ਜਾਣਗੇ ਉੱਪਰ ਕਾਟ ਤੋਂ ਬਾਅਦ। ਇਹ ਕਲਰ ਹੀ ਬੜਾ ਪਿਆਰਾ ਹੈ, ਬਹੁਤ ਸੋਹਣਾ ਕਲਰ, ਮੈਨੂੰ ਤਾਂ ਕਲਰ ਬੜਾ ਵਧੀਆ ਲੱਗਦਾ। ਹਾਂ ਦੇਖੋ, ਇਹ ਆਪਣੇ ਆਪ ਹੀ ਆਟੋਮੈਟਿਕ ਸੰਗਲ ਜਿਹਾ ਬਣੀ ਜਾਂਦਾ ਇਹ। ਮੈਂ ਤੁਹਾਨੂੰ ਇੱਕ ਬਣਾ ਕੇ ਦਿਖਾ ਦਿੰਦੀ ਹਾਂ। ਬਾਕੀ ਤਾਂ ਸਾਰੀ ਜਦੋਂ ਬੁਣਤੀ ਆਪਾਂ ਪਾਈ ਉਦੋਂ ਪਤਾ ਲੱਗੂ। ਆਹ ਜੇ ਤੁਸੀਂ ਸਿਲਾਈ 'ਚ ਪਾਉਣਾ ਤਾਂ ਸਿਲਾਈ 'ਚ ਪਾ ਲਓ, ਅਤੇ ਮੈਂ ਇਹਦੇ ਸੂਈ 'ਚ ਪਾ ਲੈਂਦੀ ਹੁੰਦੀ ਹਾਂ। ਫਿਰ ਕੁੰਡੇ 'ਚ ਨਾ ਡਿੱਗਦੇ ਨਹੀਂ ਗੇ। ਕਈ ਵਾਰ ਦੂਜੇ ਲੋਟ ਵੀ ਕਰ ਲੈਂਦੇ, ਫਿਰ ਕੁੰਡੇ 'ਚ ਡਿੱਗ ਪੈਂਦੇ ਆ। ਆਹ ਦੇਖ, ਐਂ ਲੱਦਣੇ ਹੀ ਆ ਇਹ। ਇਹ ਆਹ ਵਾਲੇ ਹੁਣ ਆਪਾਂ ਇਹਦੇ ਤੇ ਵਿੱਚ ਚਾਰ ਉਤਾਰ ਲੈਂਦੇ ਹਾਂ। ਕੇਰਾਂ ਤਾਂ ਕੱਸ ਜਿਹਾ ਪੈਂਦਾ ਇਹਦਾ। ਬਸ 6 ਕੁੰਡੇ ਲੱਦ ਲੈਣੇ ਆ ਆਪਾਂ। ਇਹ ਹੈ 9 ਦੇ ਆ, ਲੱਦਣੇ 6 ਆ, ਦੋ ਤਿੰਨ ਆਪਾਂ ਉੱਦਾਂ ਹੀ ਬੁਣ ਲੈਣੇ ਆ। ਫਿਰ ਅਗਲੀ ਵਾਰ ਉਹਨਾਂ ਦੀ ਵਾਰੀ ਆ ਜਾਂਦੀ ਆ। ਹਾਂ ਦੇਖ, ਨਾਲ ਦੋ ਹੁਣ ਪੁੱਠੇ ਪਾ ਲੈਂਦੇ ਆ।
ਆਹ ਦੇਖੋ, ਇਸ ਤਰ੍ਹਾਂ ਬਣ ਜਾਣਾ ਇਹਨੇ। ਤੇ ਜੇ ਆਪਾਂ ਹੁਣ ਸਾਰੇ ਬੁਣ ਕੇ ਦਿਖਾਵਾਂਗੇ, ਦੋ ਵਾਰੀ ਲੱਦੇ ਤੋਂ ਪਤਾ ਲੱਗਣਾ, ਤੇ ਫਿਰ ਬੁਣਤੀ ਬਹੁਤ ਲੰਬੀ ਬਣ ਜਾਣੀ। ਆਪਾਂ ਨਾ ਇਕੱਲੀ ਆਹ ਚੀਜ਼ ਦੀ ਬੁਣਤੀ ਪਾਵਾਂਗੇ ਆਪਾਂ ਨੈੱਟ 'ਤੇ। ਜਾਣਕਾਰ ਭੈਣ ਤਾਂ ਦੇਖ ਲੈਂਦੀ ਆ, ਉਹਨੂੰ ਤਾਂ ਪਤਾ ਲੱਗ ਜਾਂਦਾ ਛੇਤੀ, ਉਹ ਤਾਂ ਵੇਖ ਕੇ ਬਣਾ ਲੈਂਦੀ ਆ। ਜਿਹੜੀ ਥੋੜ੍ਹੀ ਜਿਹੀ ਅਣਜਾਣ ਹੁੰਦੀ ਆ, ਉਹ ਥੋੜ੍ਹਾ ਜਿਹਾ ਬੁਣੇ ਤੋਂ ਹੀ ਪਤਾ ਲੱਗਦਾ। ਤੇ ਕੁੰਡਾ ਡਿੱਗ ਪਿਆ। ਆਹ ਦੇਖ, ਮੈਨੂੰ ਤਾਂ ਬਹੁਤ ਕਲਰ ਹੀ ਬੜਾ ਸੋਹਣਾ ਮਿਲਿਆ ਇਹ। ਕਈ ਕਈ ਨਾ ਕਈ ਕਈ ਚੀਜ਼ ਮਨ ਨੂੰ ਜੱਚ ਜਾਂਦੀ ਆ। ਮੈਨੂੰ ਬਹੁਤ ਪਸੰਦ ਆਇਆ ਕਲਰ ਇਹਦਾ। ਆਹ ਦੇਖ, ਆਪਾਂ ਉਲਟਾ ਲਿਆ, ਆਹ ਉਲਟਾ ਇੱਕ ਸਿਲਾਈ ਵਿੱਚ ਦੀ ਫੋਕੀ ਪਾ ਲੈਣੀ ਆ, ਉਦੋਂ ਕੋਈ ਨਹੀਂ ਉਲਟਾਉਣਾ। ਇੱਕ ਸਿਲਾਈ ਉਲਟਦੇ ਆ, ਤੀਜੀ ਸਿਲਾਈ ਤੇ ਜਾਣੀ ਕਿ ਉਲਟਦੇ ਆ। ਇੱਕ ਸਿਲਾਈ ਵਿੱਚ ਦੀ ਪਲੇਨ ਹੀ ਪਾ ਲੈਣੀ, ਉਹ 'ਚ ਕੋਈ ਨਹੀਂ ਹੋਣਾ। ਯਾਨੀ ਪੁੱਠਿਆਂ ਦੇ ਪੁੱਠੇ ਬੁਣ ਲੈਣੇ ਆ, ਸਿੱਧਿਆਂ ਦੇ ਸਿੱਧੇ ਬੁਣ ਲੈਣੇ ਆ। ਪੁੱਠੀ ਸਿਲਾਈ ਦੇ ਵਿੱਚ ਵੀ ਸਿੱਧਿਆਂ ਦੇ ਸਿੱਧੇ ਬਣਨੇ ਆ ਤੇ ਪੁੱਠਿਆਂ ਦੇ ਪੁੱਠੇ ਬਣਨੇ ਆ। ਆਹ ਪੁੱਠੀ ਸਿਲਾਈ ਆ ਗਈ। ਇਹ ਆਪਣੀ ਛੋਟੀ ਜਿਹੀ ਵੀਡੀਓ ਆਪਾਂ ਸਾਰੀ ਬੁਣ ਕੇ ਵੀ ਦਿਖਾਵਾਂਗੇ ਤੇ ਇਕੱਲੀ ਆ ਬੁਣਤੀ ਵੀ ਪਾਉਂਗੀ ਇਹਦੀ। ਫਿਰ ਜਿਹੜੀ ਕਿਸੇ ਭੈਣ ਨੇ ਲਾਉਣੀ ਹੁੰਦੀ ਆ, ਸੌਖਾ ਹੋ ਜਾਂਦਾ ਕੰਮ। ਤੇ ਹੈ ਤਾਂ ਥੋੜ੍ਹੀ ਜਿਹੀ ਹੁਣ ਆਪਣੇ ਗਰਮੀ ਆ, ਪਰ ਹਜੇ ਚੱਲੀ ਜਾਂਦਾ। ਤੇ ਫਿਰ ਐਂ ਹੁੰਦਾ ਮੈਨੂੰ ਵੀ ਬਣਾ ਕੇ ਰੱਖ ਦਿੰਦੀ ਆ, ਬੱਚੇ ਬਾਹਰ ਆ, ਜਦੋਂ ਕੋਈ ਜਾਊ ਆਊਗਾ ਉਦੋਂ ਕਿਸੇ ਕੋਲ ਭੇਜ ਦੇਈਦੀ ਆ। ਤੇ ਉੱਥੇ ਹੀ ਮੈਂ ਗਈ ਸੀ, ਉੱਥੇ ਬੁਣੀ ਆਈ ਸੀ ਉਹਨਾਂ ਵਾਸਤੇ ਹੁਣ, ਪਰ ਮੈਨੂੰ ਹੋਰ ਸੋਹਣੀ ਲੱਗੀ, ਮੈਂ ਕਿਹਾ ਚੱਲ ਇਹ ਬੁਣਦੀ। ਪਰ ਤੁਹਾਨੂੰ ਮੈਂ ਦੱਸਦੀ ਹਾਂ, ਉਹਨੂੰ ਪਸੰਦ ਹੀ ਬਾਹਲੀ ਆ, ਨੂੰਹ ਰਾਣੀ ਨੂੰ ਮੇਰੀ ਨੂੰ ਬਹੁਤ ਪਸੰਦ ਆ ਉਹਨੂੰ। ਤੇ ਬੇਟੀ ਮੇਰੀ ਘੱਟ ਪਾ ਕੇ ਖੁਸ਼ ਆ, ਇੱਕ ਅੱਧੀ ਤਾਂ ਬੁਣ ਲੈਂਦੀ, ਜ਼ਿਆਦਾ ਨਹੀਂ ਪਾਉਂਦੀ ਉਹ, ਇਹਨੂੰ ਜ਼ਿਆਦਾ ਪਸੰਦ ਆ ਇਹਨੂੰ। ਚਲੋ ਠੀਕ ਆ ਜੀ, ਆਪਣੀ ਛੋਟੀ ਜਿਹੀ ਵੀਡੀਓ ਆਪਾਂ ਇੰਨੀ ਕੁ ਬਣਾਉਣੀ, ਇਹਨੂੰ ਜ਼ਿਆਦਾ ਲੰਬੀ ਨਹੀਂ ਬਣਾਉਂਦੇ, ਟਾਈਮ ਵੇਸਟ ਜਾਂਦਾ ਫਿਰ ਤੁਹਾਡਾ ਵੇਖਣ ਵਾਲਿਆਂ ਦਾ ਵੀ। ਚਲੋ ਠੀਕ ਆ ਜੀ, ਅੱਜ ਆਪਣੀ ਇੰਨੀ ਕੁ ਜਾਣਕਾਰੀ ਸੀਗੀ। ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।